ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਚਾਰ ਬੱਚੀਆਂ ਦਿਖਾਵਾਂਗੇ ਬਹੁਤ ਕਮਾਲ ਦੀਆਂ, ਇੱਕ ਪਹਿਲਣ ਤਾਜੀ ਸੂਈ ਤੇ ਦੋ ਸੂਣ ਵਾਲੀਆਂ, ਇੱਕ ਦੂਜਾ ਸੂਆ ਬੈੜ ਗੱਭਣ। ਥਣ ਲੇਵਾ ਬਹੁਤ ਕਮਾਲ ਦਾ ਰੱਖਦੀ ਹੈ, ਚੰਗੇ ਦੁੱਧ ਵਾਲੀਆਂ ਨੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣਾ ਦਾ ਵੀਡੀਓ ਦੇ ਵਿੱਚ ਹੀ ਹੁੰਦਾ, ਚਾਹੇ ਸੱਤਰ ਹੋਵੇ, ਲੱਖ ਹੋਵੇ, ਸਵਾ ਲੱਖ ਹੋਵੇ। ਆ ਜਾ ਗੱਗੀ ਫਿਰ, ਹੋਰ ਕਿਵੇਂ ਆ?
ਠੀਕ ਆ ਬਾਈ, ਹੋਰ ਠੀਕ ਆ ਬਾਈ, ਕਿਰਪਾ ਬਾਬੇ ਨਾਨਕ ਦੀ।
ਚੜ੍ਹਦੀ ਕਲਾ ਚੱਲਦਾ ਮਾਰੋ ਮਾਰ ਕੰਮ।
ਹਾਂਜੀ ਹਾਂ, ਵਧੀਆ ਜਮਾ।
ਇਹ ਨੰਬਰ ਬੋਲ ਦਿਓ ਜੀ।
ਨੰਬਰ ਵੀਰ ਜੀ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ,
ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਸੌ ਪਚਾਨਵੇਂ।
ਤਿਰਾਨਵੇਂ ਦੋ ਸੌ ਪਚਾਨਵੇਂ।
ਆ ਜਾਓ ਜੀ ਫਿਰ, ਆਹ ਵੱਛੀ ਤੋਰੋ ਇੱਕ ਨੰਬਰ ਵਾਲੀ, ਮਾਰ ਗੈਰੀ ਕੈਮਰਾ।
ਹਾਂਜੀ
ਹੱਥੀਂ ਚਬਾਈ ਵਾਲੀ ਵੱਛੀ ਆ, ਜੇ ਕੋਈ ਸੱਜਣ ਨਾ ਸ਼ੌਕੀਨ ਹੁੰਦਾ ਕਰੇ ਹੱਥੀਂ ਚੋਣ ਦਾ, ਮਸ਼ੀਨ ਤੇ ਬਿਨਾਂ ਸ਼ੱਕ ਲੱਗ ਹੀ ਜਾਣਾ, ਪਰ ਨਾਲ ਨਾਲ ਯਾਰ ਹੱਥੀਂ ਚਬਾਈ ਵਾਲੀ ਵੱਛੀ ਵੀ ਆ।
ਹਾਂਜੀ ਵੀਰੇ।
ਸੂਆ ਗੱਗੀ?
ਹਾਂ, ਸੂਆ ਵੀਰੇ ਓਰੀਜਨਲ ਦੂਜਾ, ਮੂੰਹੋਂ ਛੇ ਦੰਦ ਪੱਟ ਕੇ ਦਿਖਾ ਦਾਂਗੇ।
ਸੂਆ ਦੂਜਾ, ਦੰਦਾਂ 'ਚ ਛੇ ਦੰਦ। ਇੱਕ ਗੱਲ ਹੋਰ ਦੱਸਦਾ ਨਾ, ਮੌਸਮ ਦੀ ਖਰਾਬੀ ਕਾਰਨ ਨਾ ਇਹ ਗਾਵਾਂ ਮੋਡੀਫਾਈ ਨਹੀਂ ਕਰੀਆਂ ਹੋਈਆਂ, ਕਹਿਲਾਂ ਇਹਨਾਂ ਤੇ ਸ਼ੈਂਪੂ ਛੱਪਾ ਨਹੀਂ ਲੱਗਿਆ ਹੋਇਆ, ਨਹੀਂ ਤਾਂ ਲਿਸ਼ਕਾਂ ਮਾਰਦੀਆਂ।
ਹਾਂਜੀ ਵੀਰੇ, ਨਵਾਈਆਂ ਨਹੀਂ ਹੋਈਆਂ, ਚਮਕ ਚਮਕ ਬਹੁਤ ਆ ਵੈੜਾਂ ਨੂੰ ਵੀਰੇ, ਬਸ ਨਵਾਈਆਂ ਨਹੀਂ ਉਹ ਮੌਸਮ ਕਰਕੇ।
ਹਾਂ, ਪਰ ਇੱਕ ਗੱਲ ਦੱਸਦਾ ਨਾ ਯਾਰ, ਕੁਆਲਿਟੀ ਦੀ ਜਿਹੜੇ ਸੱਜਣ ਜੱਜਮੈਂਟ ਕਰਦੇ ਨੇ, ਕੋਈ ਨਹਾਈ ਧੋਈ ਨਾਲ ਬਾਹਲਾ ਵੱਟਾ ਨਹੀਂ ਪੈਂਦਾ, ਉਹਨਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਇੱਥੇ ਰੋਕ ਲਈ ਬਾਈ ਮਾੜਾ ਜਾ, ਇਹ ਇੱਥੋਂ ਮਾਰਦੀ ਗਰੀ ਥਣ ਲੇਵੇ ਤੇ ਫਾੜੀ ਵਾਲਾ ਲੇਵਾ ਬਣਾਊਗੀ ਬਹੁਤ ਸੋਹਣਾ। ਆ ਲੈ ਚੱਲ ਬਾਈ, ਕਿੰਨੇ ਦਿਨ ਕੱਢ ਦੂਗੀ?
ਬਈ ਐ ਮੰਨ ਲਾ ਵੀ ਇਹ ਪੰਜ ਚਾਰ ਦਿਨਾਂ ਦੇ ਵਿੱਚ ਵੈੜ ਸੂਪ ਪੂਗੀ।
ਠੀਕ ਆ ਗੱਲ।
ਹਾਂਜੀ ਵੀਰੇ।
ਕਿੰਨਾ ਦੁੱਧ ਦੱਸਿਆ ਪਹਿਲਣ ਦਾ?
ਦੁੱਧ ਵੀਰੇ ਚੌਵੀ ਕਿਲੋ ਦਿੱਤਾ ਇਹਦਾ।
ਪਹਿਲਣ ਦਾ ਪਾਸਾ ਪੂਸਾ ਤਾਂ ਨਹੀਂ ਕਰਦੀ?
ਹਾਂਜੀ ਵੀਰੇ। ਭੋਰਾ ਵੀ ਨਹੀਂ ਹੈਗਾ ਬਈ, ਇੱਕ ਪਰਸੈਂਟ ਵੀ ਨਹੀਂ।
ਠੀਕ ਆ ਗੱਲ,
ਕਿਉਂ ਹੁਣ ਤੈਨੂੰ ਪਤਾ ਫੀਡ ਖਾਂਦੀਆਂ ਨੇ, ਵੈਬਾਦੀ ਹੋ ਸਕਦੀ ਹੈ ਮਾੜੀ ਮੋਟੀ ਭਲ ਭੁਲ।
ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ,
ਪਰ ਉਦਾਂ ਥਣ ਦਾ ਜੇ ਆਪਾਂ ਸਾਈਜ਼ ਦੀ ਗੱਲ ਕਰ ਲਈਏ, ਚਾਰੇ ਥਣਾਂ ਦਾ ਇੱਕੋ ਜਿਹਾ ਸਾਈਜ਼ ਆ ਗਿਆ।
ਇੱਕੋ ਜਿਹਾ ਸਾਈਜ਼ ਆ ਵੀਰੇ।
ਸੁਭਾਅ ਦੀਆਂ ਆ ਗਈਆਂ ਬਿਲਕੁਲ ਠੰਡੀਆਂ ਸੀਲ, ਤੇ ਆਰਡਰ ਆ ਗਿਆ ਸੱਜਣੋਂ ਫਾੜੀ ਵਾਲਾ। ਇੱਥੋਂ ਕਰਾ ਦੀ ਗੈਰੀ ਚੈੱਕ,
ਇੱਕ ਆਪਣੀ ਵੀਰੇ ਭਾਰ ਬੋਝ ਦੀ ਗਰੰਟੀ ਹੋਊ, ਭਾਰ ਬੋਝ ਤੇ ਲੱਤ ਛੱਡ ਦੀ ਆਪਣੀ ਗਰੰਟੀ ਹੈ ਗਾਂ ਦੀ।
ਇਹ ਇੱਥੋਂ ਕਰਾ ਓਏ ਲੇਵਾ ਚੈੱਕ, ਕਿੱਡਾ ਕਮਾਲ ਦਾ ਫਾੜੀ ਵਾਲਾ ਲੇਵਾ ਕਹਿ ਲਈਏ ਆਪਾਂ। ਨਸਲ ਨੁਸਲ ਵੱਛੀ ਚੰਗੀ ਆ ਗਈ ਤੇ ਦੁੱਧ ਵੀ ਚੰਗਾ ਪਾਇਆ, ਤੇ ਫਾੜੀ ਐਨ ਬਣਾ ਜਾਣੀਆਂ ਲੇਵੇ ਦੇ ਵਿੱਚ ਜਿੱਦਾਂ ਜਿੱਦਾਂ ਵੱਛੀ ਨੇ ਰੈਡੀ ਹੋਈ ਜਾਣਾ। ਤੇ ਗੱਗੀ ਪੈਸੇ ਕਿੰਨੇ ਲਵਾਂਗੇ ਬਾਈ ਇਹਦੇ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇੱਕ ਦਸ ਕਰਾ ਲਾ, ਇੱਕ ਪੰਦਰਾਂ ਕਰਾ ਲਾ, ਇਹ ਵੱਛੀ ਆਪਾਂ ਪਚਾਨਵੇਂ ਹਜ਼ਾਰ ਦੀ ਵੀਰੇ ਦੇ ਦਾਂਗੇ।
ਪਚਾਨਵੇਂ ਦੀ, ਭਾਰ ਬੋਝ ਦੀ ਲੱਤ ਛੱਡਦੀ ਗਾਰੰਟੀ ਰਹੂਗੀ।
ਹਾਂਜੀ ਵੀਰੇ, ਜ਼ਿੰਮੇਵਾਰੀ ਹੈ ਵੀਰੇ। ਹਾਂਜੀ ਵੀਰੇ, ਗਾਂ ਦੀ।
ਹਾਂ, ਇਹ ਬਾਈ ਕਹਿੰਦਾ ਹੋ ਜੂ ਪਚਾਨਵੇਂ ਦੀ। ਤੇ ਹੁਣ ਆ ਜਾ ਗਾਰੀ ਦੋ ਨੰਬਰ ਵਾਲੀ ਤੇ, ਇਹ ਉਹਦੇ ਨਾਲੋਂ ਵੀ ਦੋ ਇੰਚ ਵੱਡੀ ਆ, ਛੋਟੀ ਨਹੀਂ ਹੈਗੀ।
ਹਾਂਜੀ ਹਾਂਜੀ ਵੀਰੇ।
ਗਾਵਾਂ ਵੱਡੀਆਂ 'ਚ ਹੀ ਆ ਗਈਆਂ, ਛੋਟੀ ਨਹੀਂ ਹੈਗੀ।
ਇਹ ਦੰਦਾਂ 'ਚ ਆ ਵੀਰੇ, ਦੋ ਦੰਦ ਚਾਰ ਦੰਦ ਦੀ ਹੋ ਸਕਦੀ ਹੈ ਬਾਈ।
ਤੋਰੋ ਜੀ ਖੋਲ ਕੇ, ਨਸਲ ਨੁਸਲ ਜੀ ਵੀ ਚੰਗੀ ਆ ਨਾ।
ਹਾਂਜੀ ਵੀਰੇ, ਕੁਆਲਿਟੀ ਫੁੱਲ ਆ ਵੀਰੇ।
ਆ ਥਣ ਥਾਣੇ ਵੀ ਯਾਰ ਗੁੱਲੇ ਵਾਲਾ ਬਣਾਊਗੀ ਨਾ।
ਥਣ ਮੁੱਠੀ ਵਾਲਾ। ਹਾਂਜੀ ਹਾਂਜੀ ਵੀਰੇ, ਥਣ ਸਾਰੀਆਂ ਗਾਵਾਂ ਦੇ ਮੁੱਠੀ ਵਾਲੇ ਨੇ ਆਪਣੇ।
ਇਹ ਮੱਝਾਂ ਮੱਝਾਂ ਨਾਲ ਦਾ ਹੀ ਥਣ ਬਣਾਊ ਗੈਰੀ ਓਏ, ਐ ਮੰਨ ਲਓ ਮੱਝ ਨਾਲ ਦਾ ਹੀ ਥਣ ਲੇਵਾ ਬਣਾ ਦੂਗੀ।
ਹਾਂਜੀ ਵੀਰੇ, ਥੋੜੀ ਜਿਹੀ ਭਲੂਣ ਪਲਾਨ ਜੀ ਕਰਨ ਲੱਗ ਗਈ। ਸੂਆ ਪਹਿਲੇ ਹੀ ਹੈ ਵੀਰੇ ਦਾ, ਪਹਿਲਣਾ ਵੀਰੇ।
ਪਹਿਲਣ ਯਾਰ ਵੱਡੀ ਬਹੁਤ ਆ, ਕੱਦ ਕੁੱਦ ਬਹੁਤ ਆ ਯਾਰ, ਬਰੀਡ ਬਹੁਤ ਆ ਵੱਛੀ 'ਚ।
ਹਾਂਜੀ ਵੀਰੇ, ਸਟਰਕਚਰ ਬਹੁਤ ਆ ਵੱਛੀ ਨੂੰ ਵੀਰੇ।
ਬਰੀਡ ਵੀ ਫੁੱਲ ਬਰੀਡ ਚ ਆ ਗਈ।
ਹਾਂਜੀ ਵੀਰੇ,
ਤੇ ਇੱਕ ਗੱਲ ਹੋਰ ਦੱਸਦਾ ਨਾ, ਲੇਵਾ ਰੱਖੂ ਐਨ ਨਾਲ ਲੱਗਵਾ ਤੇ ਅੰਗਾਂ ਪੈਰਾਂ ਦੀ ਬਿਲਕੁਲ ਸਿੱਧੀ ਸਟੇਟ ਆ ਗਈ, ਬਿੰਗੇ ਤੜਿੰਗੇ ਜੇ ਨਹੀਂ ਹੈਗੇ ਕਿਤੋਂ ਵੀ ਹਨਾ, ਉੱਤੋਂ ਸਟੇਟ ਆ ਗਈ ਹਨਾ।
ਜਮਾ ਸਿੱਧੀ ਸਾਫ ਸੁਥਰੀ। ਹਾਂਜੀ ਵੀਰੇ, ਜਮਾ ਸਾਫ ਆ, ਪਲੇਨ ਆ ਜਮਾ ਸਿੱਧੋ। ਹਾਂਜੀ ਵੀਰੇ, ਵੀ ਸੁੱਖ ਰੱਖੇ ਪ੍ਰਮਾਤਮਾ ਵੀ ਪਲੂਣ ਹੀ ਨੇ ਨੇ ਪਲੂਣ ਨੇ ਵੀਹ ਤੋਂ ਬਾਹਰ ਚੱਲਣਾ, ਚੌਵੀ ਪੱਚੀ ਕਿਲੋ ਦੇਣਾ ਬੱਚੀ ਨੇ।
ਇੱਥੇ ਜੇ ਰੋਕ ਲਈ ਸੋਹਣਿਆ ਕਮਾ ਕੇ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਫੇਸ ਕਰ ਦੇ ਉਰਲੇ ਬੰਨੇ ਮਾੜਾ ਗਰੀ ਫੇਸ ਤੇ ਮਾਰਦੀ ਕੈਮਰਾ, ਇੱਥੇ ਜੇ ਖੜਾ ਲਾ ਨੇੜਿਓਂ ਫੜ ਕੇ
ਠੰਡੀਆਂ ਸੀਲ ਫੁੱਲ ਨੇ ਵੀਰੇ, ਐਂ ਵਜ੍ਹਾ ਜੇ ਥੱਲੇ
ਆ ਇੱਥੋਂ ਕਰਾ ਗਰੀ ਤਸੱਲੀ ਓਏ, ਖੜਨੀ ਖੁੜਨੀ ਦਿਖਾ ਸਮਾਰ ਕੇ ਐਨ
ਦੇਖੀ ਥਣ ਕਿੱਦਾਂ ਲੱਗਿਆ ਮੁੱਠੀ ਇਹਨੂੰ, ਤੇ ਮਸ਼ੀਨ ਨਾਲ ਚੋਲਿਓ ਚਾਹੇ ਹੱਥ ਨਾਲ ਚੋਲਿਓ, ਜਿਵੇਂ ਮਰਜ਼ੀ ਚਵਾਈ ਕਰੀ ਜਾਓ, ਸੀਲ ਬਥੇਰੀਆਂ ਨੇ। ਲੈ ਹਾਂ ਲੈ ਬਾਈ, ਬਿਲਕੁਲ ਠੰਡੀ ਲੈ, ਮੁੱਠੀ ਵਾਲਾ ਥਣ ਲੈ।
ਦੂਰਾ ਥਣ ਲੱਗਿਆ ਤੇ ਸੁਭਾਅ ਦੀ ਠੰਡੀ ਜਮਾ ਆ। ਲੈ ਚੱਲ ਬਾਈ ਕਮਾ ਕੇ, ਹੈਗੀ ਬਾਈ ਕਹਿੰਦਾ ਦੰਦਾਂ 'ਚ ਹੀ ਆ ਬੈੜ, ਤੇ ਬਾਕੀ ਨਸਲ ਚੰਗੀ ਆ, ਕੱਦ ਵੱਡਾ ਆ ਗਿਆ, ਸਟੇਟ ਫਿੱਟ ਆ ਗਈ ਬਿਲਕੁਲ ਹਰੇਕ ਪੱਖ ਤੋਂ, ਲੈਗ ਸਕੋਰ ਦੇ ਮਾਮਲੇ 'ਚ ਉੱਤੋਂ ਸਟੇਟ ਓਵਰ ਕਹਿ ਲਈਏ ਆਪਾਂ, ਜਿਵੇਂ ਕਈ ਸੱਜਣ ਕਹਿੰਦੇ ਨੇ ਵੀ ਮੋਟਾ ਪਸ਼ੂ ਹੈ ਨਾ, ਉਹ ਮੋਟੀ ਨਹੀਂ ਹੈਗੀ ਯਾਰ, ਦੁੱਧ ਵਾਲਾ ਪੀਸ ਹੀ ਆ।
ਬਾਕੀ ਕੱਦ ਦਾ ਆਈਡੀਆ ਵੀ ਲਾ ਲਿਓ ਇੱਥੋਂ, ਯਾਨੀ ਕਿ ਪੰਜ ਤੋਂ ਪਲੱਸ ਹੀ ਹੋਊ ਕੱਦ, ਹਾਈਟ ਇਹਦੀ। ਹਾਂਜੀ ਹਾਂਜੀ ਵੀਰੇ, ਦੁੱਧ ਵਾਲਾ ਪੀਸ ਹੈ ਵੀਰੇ।
ਬਾਕੀ ਆਪਾਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਜਿਹੜਾ ਸੱਜਣ ਲੈਂਦਾ ਉਹਨੇ ਆਪਦੀ ਸਮਝ ਤੇ ਆਪਦੀ ਤਸੱਲੀ ਨਾਲ ਪਸ਼ੂ ਲੈਣਾ ਹੁੰਦਾ।
ਹਾਂਜੀ ਵੀਰੇ, ਹਾਂਜੀ।
ਕਿੰਨਾ ਕੁ ਦੁੱਧ ਕੀ ਗੈਸ ਜਾਂ ਆਈਡੀਆ ਜਾਂ ਵੀ ਕਿੰਨਾ ਕੁ ਪਾ ਸਕਦੇ?
ਆਈਡੀਆ ਵੀਰੇ ਸੁੱਖ ਰੱਖੇ ਪਰਮਾਤਮਾ, ਜਿਹੜੇ ਹਿਸਾਬ ਨਾਲ ਬੱਚੀ ਆਰਡਰ ਬਣਾ ਰਹੀ ਆ ਹਨਾ, ਜਿਵੇਂ ਪਹਿਲਾਂ ਕਹਿਣਾ ਮੀਟਰ ਦਾ ਲੇਵਾ ਪੱਟ ਰੱਖਿਆ ਬੱਚੀ ਨੇ, ਵੀਹ ਤੋਂ ਪਲੱਸ ਹੀ ਚੱਲਣਾ, ਚੌਵੀ ਪੱਚੀ ਕਿਲੋ ਤੋਂ ਮੰਨ ਕੇ ਲੈ ਲਿਓ।
ਹਾਂਜੀ ਠੀਕ ਹੈ, ਠੀਕ ਹੈ ਗੱਲ।
ਹਾਂਜੀ ਵੀਰੇ,
ਇੱਥੋਂ ਗਹਿਰੀ ਮਾਰਦੀ ਕੈਮਰਾ ਫੇਸ ਵਾਲੇ ਬੰਨੇ ਹੋ ਜਾ ਬਾਈ, ਐ ਨੂੰ ਸਾਈਡ ਨੂੰ ਮਾੜਾ ਜਾ, ਇਹ ਇੱਥੋਂ ਮਾਰਦੀ ਉਰਲੇ ਬੰਨਿਓ, ਉਰਲੇ ਬੰਨਿਓ ਕਰਾ ਦੇ ਚੈੱਕ। ਆ ਬੱਚੀ ਇੱਧਰ ਨੂੰ ਕਰ ਦੇ ਮਾੜੀ ਜੀ, ਇਹ ਇੱਥੋਂ ਇੱਥੋਂ ਕਰਾ ਦੀ ਫੇਸ ਤੋਂ ਚੈੱਕ ਵੀ ਬਰੀਡ ਬਰੂਡ ਆ ਗਈ ਬੱਚੀ 'ਚ ਫੁੱਲ ਗਾ ਕਿ ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਬੱਚੀ ਬਾਬਾ ਪਚਾਨਵੇਂ ਹਜ਼ਾਰ ਦੀ ਲੈਣ ਦੇਣ ਫਿਕਸ ਪ੍ਰਾਈਸ ਦੇ ਦਾਂਗੇ ਵੀਰੇ।
ਪਚਾਨਵੇਂ ਦੀ।
ਹਾਂਜੀ ਵੀਰੇ, ਉਹਦਾ ਹੀ ਪਚਾਨਵੇਂ ਗਿਆ ਵੀਰੇ।
ਉਹਦਾ ਕਿੰਨਾ ਕਿਹਾ? ਉਹਦਾ ਵੀ ਪਚਾਨਵੇਂ। ਜੇ ਗੱਗੀ ਜੋੜਾ ਪਾ ਲਿਆ ਕਿਸੇ ਸੱਜਣ ਨੇ।
ਕੋਈ ਗੱਲ ਨਹੀਂ ਵੀਰੇ, ਜੋੜੇ ਹਿਸਾਬ ਨਾਲ ਉਸ ਹਿਸਾਬ ਨਾਲ ਮਾਨਤਾਨ ਕਰ ਦਾਂਗੇ। ਕਿਉਂ ਗੁਰੀ ਤੈਨੂੰ ਵੀ ਪਤਾ, ਤੂੰ ਰੋਜ਼ ਆਪਾਂ ਪਿੰਡਾਂ ਜਾਂਦੇ ਹਾਂ, ਥੋੜਾ ਜਿਹਾ ਮਾਲ ਮੁੱਲ ਲਾ ਕੇ ਮਿਲਦੀਆਂ ਵਹਿੜਾਂ, ਚੰਗਾ ਡੰਗਰ ਦਾ ਮੁੱਲ ਲਾ ਕੇ ਮਿਲਦਾ।
ਠੀਕ ਹੈ, ਠੀਕ ਆ ਗੱਲ, ਥੋੜਾ ਜਿਹਾ ਕਹਿ ਲਈਏ ਤੇਜ਼ੀ ਆਈ ਹੋਈ ਆ।
ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ ਆ ਗੱਲ। ਤੇ ਹੁਣ ਆ ਜਾ ਗਰੀ ਅਗਲੇ ਨੰਬਰ ਤੇ, ਇਹ ਤੇ ਮਾਰਦੇ ਕੈਮਰਾ। ਸ਼ਕੀਨ ਇਹ ਵੀ ਵਾਲੀ ਆ, ਮਜ਼ਬੂਤ ਇਹ ਵੀ ਵਾਲੀ ਆ ਯਾਰ, ਢਾਂਚਾ ਬੜਾ ਮਜ਼ਬੂਤ ਢਾਂਚੇ ਦੀ ਆ, ਸੂਆ ਇਹ ਵੀ ਪਹਿਲੀ ਸੂੰਦੀ ਆ।
ਇਹ ਵੀ ਫੁੱਲ ਹੈ ਵੀਰੇ। ਹਾਂਜੀ ਵੀਰੇ, ਇਹ ਵੀ ਪਹਿਲਣੀ ਹੈ ਗੁਰੀ ਵੀਰੇ, ਇਹ ਵੀ ਪਲੂਣ ਪਹਿਲਣ ਆ ਜਮਾ, ਪਹਿਲਣ ਜਮਾ ਓਰੀਜਨਲ ਪਹਿਲਣ।
ਇਹ ਇੱਥੋਂ ਮਾਰਦੀ ਫੇਸ ਤੇ ਕੈਮਰਾ, ਆ ਇੱਥੋਂ ਕਰਾ ਦੀ ਚੈੱਕ।
ਫੇਸ ਫੂਸ ਬਹੁਤ ਸੋਹਣਾ ਬੱਚੀ ਦਾ।
ਨਸਲ ਬੱਚੀ ਜੀ ਚੰਗੀ ਆ, ਮਜ਼ਬੂਤ ਫੁੱਲ ਆ ਗਈ ਹਰੇਕ ਪੱਖ ਤੋਂ।
ਇਹ ਤਾਂ ਵੀਰੇ ਬੱਚੀ ਮੰਨ ਕੇ ਲੈ ਲਓ, ਗਾਹਾਂ ਨੂੰ ਬਣਨ ਵਾਲੀ ਹੈ, ਦੰਦਾਂ 'ਚ ਹੀ ਆ।
ਠੀਕ ਆ ਗੱਲ।
ਹਾਂਜੀ, ਕੱਚੀ ਉਮਰ ਦੀ ਵਹਿੜ ਆ ਜਮਾ, ਕੁਆਲਿਟੀ ਬਹੁਤ ਆ, ਸੁੱਖ ਰੱਖੇ ਪਰਮਾ।
ਕੁਆਲਿਟੀ ਬਹੁਤ ਆ ਯਾਰ ਹਨਾ,
ਪਹਿਲੇ ਸੂਏ ਵੀ ਸਤਾਰਾਂ ਅਠਾਰਾਂ ਕਿਲੋ ਉਹਦੇ ਬੱਚੇ ਨਾਰਮਲ ਦੇ ਦੇਣਾ।
ਆ ਜਰਾ ਸਤਾਰਾਂ ਦਾ ਘੱਟ ਤੋਂ ਘੱਟ ਦੇਣੀ ਚਾਹੀਦਾ ਜਿਹੜੇ ਹਿਸਾਬ ਨਾਲ ਇਹਦੀ ਨਸਲ ਆ ਗਈ ਹੈ ਨਾ।
ਹਾਂ ਹਾਂਜੀ ਹਾਂਜੀ ਵੀਰੇ, ਜੇ ਕੋਈ ਚੰਗੀ ਸੇਵਾ ਵਾਲਾ ਆ ਗਿਆ ਵਧੀਆ ਜਿਵੇਂ, ਉਹ ਵੀਹ ਕਿਲੋ ਵੀ ਲੈ ਸਕਦਾ ਵੀਰੇ ਦੁੱਧ ਤੋਂ।
ਇੱਥੇ ਰੋਕ ਲਈ ਬਈ ਮਾੜਾ ਜਾ, ਇੱਥੋਂ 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 ਮਾਰਦੀ ਗੈਰੀ ਕੈਮਰਾ। ਥਣ ਵੀ ਸੋਹਣਾ ਬਣਾਊ, ਦੂਰਾ ਬਣਾਊਗੀ, ਆਰਡਰ ਜਿਵੇਂ ਤੁਹਾਨੂੰ ਦੱਸਿਆ ਵੀ ਫਾੜੀ ਵਾਲਾ ਆਰਡਰ ਹੀ ਬਣਾਊਗੀ ਹਨਾ ਪਿਛਾਂ ਤੋਂ।
ਹਾਂਜੀ ਵੀਰੇ,
ਆ ਲੈ ਚੱਲ ਬਈ, ਸ਼ਕੀਨ ਵੀ ਫੁੱਲ ਆ ਗਈ। ਤੇ ਮੇਨ ਗੱਲ ਆ ਜਿਹੜੀ ਸੂਆ ਪਹਿਲਾ ਪੰਜ ਚਾਰ ਸੂਏ ਚੋਣ ਵਾਲੀ ਬੱਛੀ ਆ, ਉਹ ਕੰਮ ਨਹੀਂ ਹੋਊਗਾ ਵੀ ਤੁਹਾਨੂੰ ਲਿਜਾ ਕੇ ਅਗਲੇ ਸੂਏ ਬਦਲਣੀ ਪੈ ਜੂ, ਉਹ ਸਿਸਟਮ ਨਹੀਂ ਹੋਊਗਾ।
ਥਾਣੇ ਦੇ ਮੁੱਠੀ ਵਾਲਾ ਬਾਈ। ਹਾਂਜੀ ਵੀਰੇ,
ਥਣ ਸੋਹਣਾ ਲੱਗਿਆ, ਚਾਰੇ ਥਣ ਹੱਥੀ ਚਵਾਈ ਵਾਲੇ ਵੀ ਨੇ ਤੇ ਮਸ਼ੀਨੀ ਚਵਾਈ ਵਾਲੇ ਵੀ ਨੇ।
ਹਾਂਜੀ ਵੀਰੇ, ਹਾਈਟ ਵਜਨ ਹਾਈਟ ਵੀ ਦੇਖ ਲਓ ਵੀ ਛੋਟੀ ਨਹੀਂ ਕਹਿ ਸਕਦੇ ਆਪਾਂ ਨੂੰ ਬਾਹਲੀ।
ਹਾਂ ਕੱਦ ਕੱਦ ਕਾਠ ਆ ਗਿਆ ਸੋਹਣਾ। ਲੈ ਹੋ ਜਾ ਸਾਈਡ ਨੂੰ, ਇੱਥੋਂ ਦਿਖਾ ਦੀ ਗੈਰੀ ਖੜੀ ਨੂੰ, ਵਜੂਦ ਵੀ ਚੰਗਾ, ਕੱਦ ਕਾਠ ਵੀ ਚੰਗਾ ਬੈਠਦਾ।
ਹਾਂਜੀ ਹਾਂਜੀ
ਇਹਦੇ ਗੱਗੀ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਪਝੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਵੀਰੇ, ਮਾਣ ਤਾਂ ਆਪਾਂ ਕਰ ਦਾਂਗੇ ਬੰਦਾ ਫੋਨ ਲਾਏ ਦਾ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਵੀਰੇ।
ਹਾਂ, ਇਹ ਬਾਈ ਕਹਿੰਦਾ ਸਿਰਫ ਤੇ ਸਿਰਫ ਵੱਛੀ ਪਚੱਤਰ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਆਏ ਗਏ ਸੱਜਣ ਦਾ ਇਹਦੇ ਚੋਂ ਕਰ ਦਾਂਗੇ। ਦੁੱਧ ਇਹ ਸਤਾਰਾਂ ਅਠਾਰਾਂ ਬਾਈ ਕਹਿੰਦਾ ਪੋਲੇ ਜਿਹੇ ਹੱਥ ਨਾਲ ਹੀ ਪਾ ਦੂਗੀ।
ਹੁਣ ਐ ਗੁਰੀ ਇਦਾਂ ਦੀਆਂ ਬੱਚੀਆਂ ਆਪਾਂ ਆਪਾਂ ਵੀ ਵੇਚਦੇ ਹਾਂ ਬੱਚੀਆਂ, ਵੀਡੀਓ ਦਿਖਾਉਣੇ ਵੀਹ ਪੱਚੀ ਹਜ਼ਾਰ ਤੇ ਇਦਾਂ ਦੀ ਫੰਡਰ ਬੱਚੀ ਵਿਕੀ ਜਾਂਦੀ ਛੋਟੀ।
ਠੀਕ ਆ ਗੱਲ।
ਹਾਂਜੀ ਵੀਰੇ।
ਤੇ ਹੁਣ ਮਾਰਦੇ ਆ ਬੈਠ ਤੇ ਕੈਮਰਾ, ਇਹ ਤਾਜੀ ਸੂਈ ਆ,
ਇਹਨੂੰ ਸੂਈ ਨੂੰ ਹੋ ਗਏ ਵੀਰੇ ਚਾਰ ਪੰਜ ਘੰਟੇ, ਜੇਰ ਪੱਡਾਨਾ ਬਿਲਕੁਲ।
ਘੰਟੇ ਚਾਰ ਪੰਜ ਹੋ ਗਏ, ਬੱਚਾ ਐ ਪਿਆ ਯਾਰ ਜਮੀ ਪਲਿਆ ਗਿੱਦੜ ਵਰਗਾ ਹਨਾ।
ਹਾਂ ਹਾਂਜੀ ਵੀਰੇ, ਹੁਣੀ ਸੂਈ ਆ, ਥੋੜਾ ਟਾਈਮ ਹੀ ਹੋਇਆ ਇਹਨੂੰ, ਤੜਕੇ ਸੂਈ ਆ ਇਹ।
ਤੋਰੋ ਜੀ ਖੋਲ ਕੇ ਸੂਆ ਥਣ ਯਾਰ ਇਹਨੂੰ ਵੀ ਬੜਾ ਕਹਿ ਲਈਏ ਦੂਰਾ ਲੱਗਿਆ, ਭਰਾ ਕਹਿਣਗੇ ਵੀ ਸਾਰੀਆਂ ਨੂੰ ਕਹੀ ਜਾਂਦੇ ਆ।
ਸੂਆ ਵੀਰੇ ਪਹਿਲਾ। ਹਾਂਜੀ, ਥਣ ਸਾਰੀਆਂ ਦਾ ਮੁੱਠੀ ਵਾਲਾ ਵੀਰੇ।
ਆ ਸਾਰੀਆਂ ਦਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਲੱਗਿਆ ਬਾਈ।
ਹਾਂਜੀ ਵੀਰੇ, ਇੱਕ ਨੰਬਰ ਹੈ ਵੀਰੇ ਕੁਆਲ।
ਚਵਾਈ ਦੀ ਕਿਵੇਂ ਗੱਗੀ, ਕੱਢਿਆ ਵਾਲਾ ਕੁਛ?
ਹਾਂਜੀ ਵੀਰੇ, ਕੱਢਿਆ ਚਾਰ ਪੰਜ ਕਿਲੋ, ਬੈਠਾ ਨਹੀਂ ਜਾਂਦਾ ਸੀ ਬੱਚੀ ਤੋਂ, ਕੱਢਤਾ ਸੀ ਦੁੱਧ ਸੀ।
ਠੀਕ ਆ ਗੱਲ, ਪਰ ਜਾਨ ਜੂਨ ਬਹੁਤ ਆ ਯਾਰ ਹਨਾ,
ਜਾਨ ਲੈਗ ਸਕੋਰ ਦੀ ਵੀਰੇ ਮੋਟੀ ਮਾਟੀ ਤਾਂ ਤੋਂ ਵਜਨ ਵਜਨ ਬਹੁਤ ਆ ਬੱਚੀ ਨੂੰ।
ਮਜ਼ਬੂਤ ਫੁੱਲ ਆ ਗਈ ਬੱਚੀ।
ਹਾਂਜੀ ਵੀਰੇ,
ਥੋੜਾ ਬੱਚੇ ਦਾ ਕਰਦੀ ਆ, ਇੱਥੋਂ ਮਾਰਦੀ ਕਰੀ ਫੇਸ ਤੇ ਕੈਮਰਾ ਥੋੜਾ, ਜਿਵੇਂ ਆਪਾਂ ਕਹਿ ਲਈਏ ਭੱਜਦੀ ਨੱਠਦੀ ਨਾ ਥੋੜਾ ਬੱਚੇ ਕਰਕੇ ਜ਼ਰੂਰ ਕਰਦੀ ਆ, ਪਰ ਉਹਦਾ ਮਜ਼ਬੂਤ ਫੁੱਲ ਆ ਗਈ। ਗੱਗੀ ਲੈ ਚੱਲ ਬੱਚੇ ਤੇ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ।
ਸੀਲ ਬਥੇਰੀ ਆ ਬਾਈ, ਜੇ ਬਹਿ ਜਾਓ ਥੱਲੇ।
ਹਾਂ, ਆਰਡਰ ਕੁਆਲਿਟੀ ਕਰਾ ਦੀ ਗਰੀ ਚੈੱਕ, ਆਰਡਰ ਦਾ ਡਿਜ਼ਾਈਨ ਬਹੁਤ ਸੋਹਣਾ ਰੱਖਦੀ ਆ। ਥਣ ਹੱਥੀ ਚਬਾਈ ਵਾਲਾ, ਚਾਰ ਕੁ ਕਿਲੋ ਬੋਲਾ ਬਾਈ ਕਹਿੰਦਾ ਆਪਾਂ ਇਹਦਾ ਕੱਢਤਾ, ਜਾਨ ਵਜਨ ਚੰਗਾ, ਉਦਾਂ ਠੰਡੀ ਆ ਉਹ ਚੀਜ਼ ਦਾ ਨਾ ਸ਼ਿਕਵਾ ਬਾਈ ਕਹਿੰਦਾ ਕਰਿਓ ਹਨਾ ਵੀ ਕਿਤੇ ਗਰਮ ਗੁਰਮ ਹੋਊਗੀ। ਹਾਂ, ਐਦਾਂ ਐਦਾਂ ਹੀ ਬਾਈ ਕਹਿੰਦਾ ਆਪਾਂ ਹੱਥ ਪੈਰ ਫੇਰ ਦਾਂਗੇ ਇਹਦੇ, ਕੋਈ ਸੀਨ ਨਹੀਂ ਹੈਗਾ, ਜਮੀ ਜਮੀ ਸੁਭਾਅ ਦੀ ਠੰਡੀ ਆ ਗਈ।
ਹਾਂ
ਥੋੜਾ ਜਿਹਾ ਉੱਪਰੇ ਕਰਕੇ ਜ਼ਰੂਰ ਕਰੂਗੀ। ਲੈ ਬਹਿ ਕੇ ਦਿਖਾ ਦੇ ਯਾਰ ਆਪਣੇ ਭਰਾਵਾਂ ਦਾ, ਸ਼ਿਕਵਾ ਜਿਹਾ ਕਰਦੇ ਦੂਰ।
ਮਾਰ ਦੇ ਤਾਰਾਂ ਪਹਿਲਾਂ ਨਾ ਨਾ ਫਿਰ ਬਾਈ।
ਲੈ ਇੱਥੋਂ ਚਵਾਈ ਚੈੱਕ ਕਰ ਸਕਦੇ ਹੋ ਸੱਜਣੋ, ਫੁੱਲ ਮੋਟੀ ਚਵਾਈ ਆ। ਬਸ ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰ, ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਇਹਦਾ ਕੀ ਰੇਟ ਰਹੂਗਾ ਗੱਗੀ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਪਚਾਨਵੇਂ ਹਜ਼ਾਰ ਦੀ ਬੱਚੀ ਦੇ ਦਾਂਗੇ ਵੀਰੇ।
ਪਚਾਨਵੇਂ ਦੀ ਇਹ ਦੇ ਦਾਂਗੇ ਬਾਈ ਕਹਿੰਦਾ।
ਹਾਂਜੀ ਵੀਰੇ, ਸੁੱਖ ਰੱਖੇ ਪਰਮਾ।
ਤੇ ਸੁਭਾਅ ਦੀ ਠੰਡੀ ਆ ਗਈ ਹੈ ਨਾ।
ਹਾਂਜੀ ਵੀਰੇ, ਦੁੱਧ ਪੱਚੀ ਕਿਲੋ ਦੇਣਾ ਬੱਚੀ ਨੇ ਪਹਿਲਾਂ ਨੇ,
ਬਾ ਠੀਕ ਆ ਠੀਕ ਆ, ਛੱਡ ਦੇ। ਬਾਕੀ ਥੱਲਿਓਂ ਹਲੇ ਉਹੀ ਗੱਲ ਆ ਵੀ ਬਣੂਗੀ, ਤੇ ਸੁਭਾਅ ਦੀ ਬਹੁਤ ਨਿੱਘੀ ਆ ਗਈ। ਕਰਦੇ ਆ ਇਹਨੂੰ ਮਾੜੀ ਜੀ ਇੱਥੋਂ ਕਰੀ ਆਰਡਰ ਤੇ ਮਾਰਦੀ ਆ, ਇੱਧਰਲੇ ਬੰਨੇ ਜਾਊਗੀ, ਇਹ ਇੱਥੋਂ ਕਰਾ ਦੇ ਆਰਡਰ ਚੈੱਕ। ਮਜ਼ਬੂਤ ਫੁੱਲ ਆ ਗਈ।
ਮਜ਼ਬੂਤ ਫੁੱਲ ਆ ਵੀਰੇ।
ਐਚ ਐਫ ਦੇ ਬੱਚੇ ਵੀ ਸੋਹਣੇ ਪਾਈ ਜਾਊਗੀ, ਜੇ ਕਿਸੇ ਸੱਜਣ ਨੇ ਗਰਲੈਂਡੋ ਦਾ ਜਰਸੀ ਦਾ ਲਾਉਣਾ ਉਹਦੇ ਬੱਚੇ ਵੀ ਚੰਗੇ ਪਾ ਦੂ।
ਹਾਂਜੀ ਹਾਂਜੀ ਵੀਰੇ, ਇਹਦਾ ਪਚਾਨਵੇਂ ਹਜ਼ਾਰ ਵੀਰੇ।
ਕਿੰਨਾ ਦੱਸਿਆ ਕਿ ਮੁੱਲ ਦਾ? ਪਚਾਨਵੇਂ ਦੀ ਬਾਈ ਕਹਿੰਦਾ ਦੇ ਦਿਆਂਗੇ ਆਪਾਂ। ਨੰਬਰ ਬੋਲ ਦਿਓ ਜੀ।
ਨੰਬਰ ਵੀਰ ਜੀ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ।
ਸਤਾਨਵੇਂ ਸੱਤ ਸੌ ਇਕਾਨਵੇਂ ਤਰਾਨਵੇਂ ਦੋ ਸੌ ਪਚਾਨਵੇਂ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ।
ਐ ਨਾ ਗੁਰੀ, ਆਪਣੇ ਕੋਲ ਬੱਚੀਆਂ ਨੇ ਵੀਰੇ ਸਾਰੀਆਂ, ਗਾਵਾਂ ਨਹੀਂ ਕਹਿ ਸਕਦੇ ਆਪਾਂ ਇਹਨਾਂ ਨੂੰ, ਬੱਚੀਆਂ ਨੇ, ਸਾਰਾ ਨਵਾਂ ਹਾਣੀ ਆ।
ਹਾਂਜੀ ਠੀਕ ਆ ਗੱਲ। ਹਾਂ, ਪਸ਼ੂ ਧਨ ਸਾਰੇ ਹੀ ਚੰਗਾ, ਬਾਕੀ ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।